ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ ਤੇ ਉਮੀਦ ਹੈ ਤੁਹਾਨੂੰ ਰਾਤ ਵਾਲਾ ਬਲੌਗ ਸਾਡਾ ਪਸੰਦ ਆਇਆ ਹੋਊਗਾ ਤੇ ਇਸੇ ਉਮੀਦ 'ਚ ਅੱਜ ਨਵਾਂ ਬਲੌਗ ਸ਼ੁਰੂ ਕਰਤੇ ਆਪਾਂ ਨੇ ਤੇ ਮਿਲਦੇ ਹਾਂ ਦਿਨੇ। ਅੱਜ ਹੋ ਰਹੀ ਹੈ ਜੀ ਬਾਰਿਸ਼ ਬਾਰੇ, ਠੰਡੀ ਠੰਡੀ ਚੱਲਦੀ ਹੈ ਹਵਾ, ਮੀਂਹ ਪੈ ਰਿਹਾ ਤੇ ਆਪਾਂ ਬੈਠੇ ਤੇ ਅੰਦਰ। ਲਓ ਜੀ, ਅੱਜ ਫੇਰ ਆ ਗਿਆ ਮੀਂਹ, ਲੱਗ ਗਿਆ ਮੀਂਹ ਪੈਣ ਸਵੇਰੇ। ਕੀ ਖਾਣਾ ਹੈਗਾ ਉਹ ਅਨਾਇਤ? ਕੀ ਖਾਣਾ ਹੈ? ਕੀ ਖਾਣਾ ਹੈਗਾ? ਦੇਖੀ ਇੱਧਰ ਚੱਕ ਇੱਕ ਵਾਰੀ ਅਨਾਇਤ, ਦੇਖ ਲੈ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ। ਅਨਾਇਤ, ਇੱਧਰ ਮੈਂ ਹਾਕਾ ਮਾਰਦਾ ਏ, ਇੱਧਰ ਆ ਦੇ, ਆ ਦੇ ਕੋਕੋ ਮਿਲਨ ਚੱਲਦੇ, ਕੋਕੋ ਮਿਲਨ, ਕੋਕੋ ਮਿਲਨ। ਲਓ ਜੀ, ਹੁਣ ਮੀਂਹ ਤੋਂ ਬਾਅਦ ਨਿਕਲੇ ਧੁੱਪ। ਮੀਂਹ ਪਾ ਕੇ ਰੱਬ ਨਿੱਖਰ ਗਿਆ। ਚੰਗੀ ਤਰ੍ਹਾਂ ਤਾਂ ਨਹੀਂ ਨਿੱਖਰਿਆ ਜੇ, ਬੱਦਲ ਕਾਫੀ ਹੈ, ਪਰ ਥੋੜ੍ਹੀ ਥੋੜ੍ਹੀ ਧੁੱਪ ਨਿਕਲਣ ਲੱਗ ਗਈ, ਕਣੀਆਂ ਹਟ ਗਈਆਂ। ਲਓ ਜੀ, ਅੱਜ ਫੇਰ ਆ ਗਿਆ ਮੀਂਹ, ਲੱਗ ਗਿਆ ਮੀਂਹ ਪੈਣ ਸਵੇਰੇ। ਲਓ ਜੀ, ਹੁਣ ਅਸੀਂ ਜਾਂਦੇ ਹਾਂ ਧੂਰੀ ਨੂੰ ਤੇ ਕੰਮ ਹੈ ਇੱਕ ਜ਼ਰੂਰੀ। ਹਰ ਰੋਜ਼ ਆਪਣਾ ਜਾਂ ਧੂਰੀ ਜਾਂ ਸ਼ੇਰਪੁਰ ਜਾਂ ਧੂਰੀ ਜਾਂ ਸੰਗਰਪੁਰ, ਇਹੀ ਬਲੌਗ ਹੁੰਦਾ। ਤੇ ਹੁਣ ਆਪਾਂ ਚੱਲਦੇ ਹਾਂ ਧੂਰੀ ਨੂੰ। ਦੇਖੋ ਸਾਡੇ ਫੁੱਲ ਬੂਟੇ, ਗਮਲਿਆਂ ਤੇ ਕਰਤਾ ਰੰਗ, ਕਿੰਨੇ ਸੋਹਣੇ ਲੱਗਦੇ ਨੇ ਦੇਖੋ। ਤੇ ਮਿਲਦੇ ਹਾਂ ਹੁਣ ਧੂਰੀ ਜਾ ਕੇ। ਲਓ ਜੀ, ਅਸੀਂ ਆ ਗਏ ਧੂਰੀ। ਅਸੀਂ ਅਨਾਇਤ ਵਾਸਤੇ ਲੈ ਕੇ ਗਏ ਤੇ ਜੂਸਰ ਜਾਂ ਜਿਹਦੇ ਨਾਲ ਗ੍ਰਾਈਂਡਰ ਜਾਂ ਜਿਹਦੇ ਨਾਲ ਕੇਲੇ ਸੇਬ ਗ੍ਰਾਈਂਡ ਕਰਕੇ ਦਿੰਦੇ ਆ ਬੱਚੇ ਨੂੰ, ਤੇ ਉਹ ਨਾ ਅੱਜ ਸਵੇਰੇ ਬੰਦ ਹੋ ਗਿਆ, ਚੱਲਿਆ ਨਹੀਂ, ਤਾਂ ਕਰਕੇ ਉਹ ਲੈ ਕੇ ਆਏ ਤੇ ਦਿਖਾਉਣ ਦੇ ਵਾਸਤੇ। ਲਓ ਜੀ, ਬਾਜ਼ਾਰਾਂ ਦੇ ਵਿੱਚ ਭੀੜ ਬਹੁਤ ਜ਼ਿਆਦਾ ਹੈ, ਮਸਾਂ ਨਿਕਲ ਕੇ ਆਇਆਂਗੇ, ਇੰਨੀ ਜ਼ਿਆਦਾ ਭੀੜ ਤੀ। ਤੇ ਹੁਣ ਅਸੀਂ ਆਇਆਂਗੇ ਡਾਕਟਰ ਕਾਲਸੀਆ ਕਲੀਨਿਕ, ਕਿਉਂਕਿ ਥੋੜ੍ਹੀ ਦਵਾਈ ਲੈਣੀ ਤੀ ਇੱਥੋਂ।
ਤੇ ਇੰਨਾ ਭੀੜ ਭੜੱਕਾ ਤੇ ਇੰਨਾ ਲੋਕ ਧੱਕਾ ਕਰ ਰਹੇ ਨੇ, ਬਹੁਤ ਜ਼ਿਆਦੇ। ਬਹੁਤ ਔਖੇ ਨਿਕਲ ਕੇ ਆਇਆਂਗੇ ਬਾਜ਼ਾਰਾਂ ਦੇ ਵਿੱਚੋਂ। ਤੇ ਹੁਣ ਆਪਾਂ ਸਿੱਧਾ ਘਰੇ ਜਾ ਕੇ ਹੀ ਮਿਲਾਂਗੇ। ਲਓ ਜੀ, ਆਪਾਂ ਗਾਉਂਦੇ ਤਾਂ ਹੈਗੀਆਂ, ਹੁਣ ਆਪਾਂ ਢੋਲਕੀ ਲੈ ਲਈ, ਹੁਣ ਰਹਿ ਗਈ ਇਕੱਲੀ ਕਮੀ ਹਾਰਮੋਨੀਅਮ ਦੀ, ਤੇ ਫਿਰ ਆਪਾਂ ਪ੍ਰੋਗਰਾਮ ਲਾਇਆ ਕਰਾਂਗੇ। ਮਜ਼ਾਕ ਕਰਦੇ ਜੀ। ਇਹ ਢੋਲਕੀ ਹੈਗੀ shparsh ਦੀ, ਦੇਖੋ ਕਿੰਨੀ ਸੋਹਣੀ ਹੈ, shparsh ਦੀ ਖੇਡ ਹੈਗੀ ਇਹ। ਆਪਾਂ ਨੂੰ ਤਾਂ ਕੀ ਕਰਨੀ ਹੈ ਢੋਲਕੀ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਕਰਦੇ ਹਾਂ ਆਪਾਂ ਕੱਲ੍ਹ ਵਾਲਾ ਬਲੌਗ ਕੰਟੀਨਿਊ। ਤੇ ਇਹ ਆਇਆ ਹੋਇਆ shparsh ਤੇ ਸਵੇਰੇ ਸਵੇਰੇ ਖਾ ਰਿਹਾ ਚੋਕਲੇਟ। ਤੇ ਅੱਜ ਆਪਾਂ ਜਾਣਾ ਫੇਰ ਬਾਬੇ ਸ਼ਹੀਦੀ, ਆਪਾਂ ਹੋ ਗਏ ਹਾਂ ਤਿਆਰ। ਤੇ ਬਾਕੀ ਹੁਣ ਸਾਰੇ ਜਾਣੇ ਹੋ ਰਹੇ ਨੇ ਤਿਆਰ, ਮਿਲਾਂਗੇ ਫਿਰ ਹੁਣ ਆਪਾਂ ਬਾਬੇ ਸ਼ਹੀਦੀ ਜਾ ਕੇ। ਸਾਰਿਆਂ ਨੂੰ ਹੈਲੋ ਕਰ ਦਿਓ।
ਹੈਲੋ।
ਚਾਕਲੇਟ ਨਾਲ ਭਰਿਆ ਹੈਲੋ। ਮਿਲਦੇ ਹਾਂ।
ਇੱਕ ਮੈਂ ਪੱਗ ਬੰਨ੍ਹ ਕੇ ਜਾਊਂਗਾ।
ਹਾਂਜੀ, shparsh ਵੀ ਅੱਜ ਪੱਗ ਬੰਨ੍ਹ ਕੇ ਜਾਊਗਾ। ਤੇ ਮਿਲਦੇ ਹਾਂ ਬਾਬੇ ਸ਼ਹੀਦੀ ਜਾ ਕੇ। ਲਓ ਜੀ, ਆਪਣੀ ਅਨਾਇਤ ਕੌਰ ਪਈ ਹੈ ਸੁੱਤੀ, ਦੇਖੋ ਕਿਵੇਂ ਪਈ ਹੈ ਮਿੱਡੋ ਜੀ। ਇਹ ਹਜੇ ਉੱਠੀ ਨਹੀਂ ਹੈਗੀ। ਬਾਕੀ ਸਾਰੇ ਤਿਆਰ ਹੋ ਰਹੇ ਨੇ ਜਾਣ ਵਾਸਤੇ ਭੋਗ ਤੇ। ਤੇ ਇਹਨੂੰ ਟਾਈਮ ਤੇ ਉਠਾ ਕੇ ਤਿਆਰ ਕਰਕੇ ਫਿਰ ਲੈ ਜਾਵਾਂਗੇ। ਦੇਖੋ ਕਿੱਦਾਂ ਪਈ ਹੈਗੀ। ਲਓ ਜੀ, ਇੱਧਰ ਕੜਾਹ ਪ੍ਰਸਾਦ ਦੀ ਦੇਗ ਤਿਆਰ ਹੋ ਰਹੀ ਹੈ, ਭੋਗ ਦੀ ਤਿਆਰੀ ਹੈਗੀ। ਤੇ ਇੱਧਰ ਦੇਗ ਬਣ ਰਹੀ ਹੈਗੀ, ਦੇਖੋ ਪਾਠੀ ਸਿੰਘ ਦੇਗ ਤਿਆਰ ਕਰ ਰਹੇ ਨੇ ਕੜਾਹ ਪ੍ਰਸਾਦ। ਤੇ ਇੱਧਰ ਸੇਵਾਦਾਰ ਹੋਰ ਫਿਰਦੇ ਨੇ ਚਾਹ ਵਰਤਾਉਂਦੇ, ਤੇ ਭੋਗ ਦੀ ਹੁਣ ਤਿਆਰੀ ਹੈ ਬਿਲਕੁਲ।
ਮੈਨੂੰ ਦੀ ਲੱਤਾਂ ਉੱਤੇ।
ਹੂੰ ਕੋਈ ਲੰਗਰ ਦੀ ਚਾਹ।
ਕਰਤੀ ਜੀ ਚੱਲਦੀ ਚਲਾਤੀ ਹੈ ਅੱਛਾ। ਇਹਦਾ ਯਾਰ ਹੋਰ ਹੈ, ਜਿਹੜੀ ਛੋਟੀ ਮਸ਼ੀਨ ਹੈ ਨਾ ਟਰੈਕਟਰ ਵਾਲੀ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈ, ਇਹ ਜ਼ਿਆਦਾ ਤੁਰਦੀ ਨਹੀਂ, ਉਹ ਦੂਜਿਆਂ ਨੂੰ ਵੀ ਭੱਜਿਆ।
ਲਓ ਜੀ, ਫੇਰ ਆ ਗਿਆ ਮੀਂਹ, ਅਸੀਂ ਜਾਂਦੇ ਤੇ ਰਸਤੇ 'ਚ। ਦੇਖੋ ਬੋਰਡ ਥੱਲੇ ਖੜ ਗਏ।
ਲਓ ਜੀ, ਆਪਾਂ ਅੱਜ ਫੇਰ ਆ ਗਏ ਸ਼ੇਰਪੁਰ, ਹਰ ਰੋਜ਼ ਹੀ ਆਉਂਦੇ ਆ। ਅੱਜ ਆਪਾਂ ਆਏਗੇ shparsh ਨੂੰ ਜੁੱਤੀ ਲੈਣ ਲਈ। ਜੁੱਤੀ ਉਹਨੂੰ ਲੈ ਤੀ ਬਹੁਤ ਸੋਹਣੀ, ਘਰੇ ਜਾ ਕੇ ਦਿਖਾਵਾਂਗੇ ਤੁਹਾਨੂੰ, ਕਿਉਂਕਿ ਪਾਠ ਦਾ ਭੋਗ ਹੈ। ਉਹਨੂੰ ਆਪਾਂ ਨੇ ਇੱਕ ਕੁੜਤਾ ਪਜਾਮਾ ਸਮਾ ਕੇ ਦਿੱਤਾ, shparsh ਨੂੰ ਇੱਕ ਜੁੱਤੀ ਲੈ ਕੇ ਤੇ ਪੰਜਾਬੀ ਜੁੱਤੀ ਘਰੇ ਜਾ ਕੇ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣੀ ਜੁੱਤੀ ਹੈਗੀ ਤੇ ਉਹ ਲੈਣ ਵਾਸਤੇ ਆਏ ਤੇ ਸ਼ੇਰਪੁਰ। ਦੇਖੋ, ਇਹ ਲਿਆਂਦੀ ਅਸੀਂ shparsh ਨੂੰ ਜੁੱਤੀ ਨਵੀਂ। ਦੇਖੋ ਸੋਹਣੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ, ਇਸੇ ਵਾਸਤੇ ਅਸੀਂ ਹੁਣ ਗਏ ਤੇ ਸ਼ੇਰਪੁਰ।
ਤੂੰ ਤਾਂ ਸਿਰ ਪਰ ਜਾਣਾ ਹੀ ਰਹਿਣਾ।
ਸ਼ੇਰਪੁਰ ਤਾਂ ਮੇਰਾ ਰੋਜ਼ ਦਾ ਜਿਹੜਾ ਬਾਹਰਲਾ ਘਰ ਹੀ ਹੈ, ਬਾਹਰਲਾ ਘਰ ਹੈ ਮੈਂ ਇਸ ਵਾਲਾ ਸ਼ੇਰਪੁਰ ਬਣਾਇਆ ਹੋਇਆ।
ਖੇਤ ਆ ਖੇਤ।
ਲਓ ਜੀ, ਹੁਣ ਆਪਾਂ ਕਰਦੇ ਹਾਂ ਬਲੌਗ ਦਾ ਇੱਥੇ ਹੀ ਐਂਡ। ਸ਼ਾਮ ਹੋ ਗਈ, ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਸਵੇਰੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਊਗਾ ਸਾਰਾ। ਆਪਦੇ ਆਪ ਲੈ